ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ Rajan Randhawa ਨੇ। ਤੁਹਾਨੂੰ ਦੱਸ ਦਈਏ ਕਿ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲੇ ਤੋਂ ਬਾਅਦ ਦੋਨਾਂ ਦੇਸ਼ਾਂ ਦੇ ਵਿਚਾਲੇ ਬਹੁਤ ਜ਼ਿਆਦਾ ਜਿਹੜਾ ਆ ਉਹ ਖਿੱਚਾਕਨੀ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਜਿਹੜਾ ਆ ਪੂਰੇ ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿਚਾਲੇ ਜਿਹੜਾ ਆ ਉਹ ਬਹੁਤ ਜ਼ਿਆਦਾ ਇੱਕ ਦੂਜੇ ਦੇ ਲਈ ਜਿਹੜਾ ਆ ਉਹ ਗੁੱਸਾ ਦਿਖਾਇਆ ਜਾ ਰਿਹਾ। ਇੱਧਰ ਪਾਕਿਸਤਾਨ ਦੇ ਉੱਤੇ ਜਿਹੜਾ ਆ ਉਹ ਜਿਹੜਾ ਆ ਹਮਲੇ ਦੀਆਂ ਤਿਆਰੀਆਂ, ਉੱਧਰ ਪਾਕਿਸਤਾਨ ਵੱਲੋਂ ਜਿਹੜਾ ਆ ਹਿੰਦੁਸਤਾਨ ਦੇ ਉੱਤੇ ਹਮਲੇ ਦੀਆਂ ਤਿਆਰੀਆਂ ਜਿਹੜੀਆਂ ਨੇ ਵੱਖ-ਵੱਖ ਪਾਸਿਆਂ ਤੋਂ ਕੀਤੇ ਜਾਣੀਆਂ। ਕਹਿਣ ਤੋਂ ਭਾਵ ਇਹ ਆ ਕਿ ਜੰਗ ਦੇ ਜਿਹੜੇ ਆ ਉਹ ਐਲਾਨ ਹੁੰਦੇ ਨਜ਼ਰ ਆ ਰਿਹਾ। ਦੱਸਿਆ ਜਾ ਰਿਹਾ ਕਿ ਬਹੁਤ ਜਲਦ ਹੁਣ ਜਿਹੜੀ ਇਹ ਜੰਗ ਲੱਗਣੀ ਵਾਲੀ ਹੈ। ਬਲੈਕ ਆਊਟ ਦੇ ਵੀ ਜਿਹੜੇ ਨੇ ਵੱਖ-ਵੱਖ ਖੇਤਰਾਂ ਦੇ ਵਿੱਚ ਜਿਹੜੇ ਨਿਰਦੇਸ਼ ਦੇ ਦਿੱਤੇ ਗਏ ਨੇ, ਜਲਦ ਜਿਹੜਾ ਬਲੈਕ ਆਊਟ ਵੀ ਹੋ ਜਾਣ ਵਾਲਾ ਆ। ਪਰ ਕਿਤੇ ਨਾ ਕਿਤੇ ਜਿਹੜਾ ਆ ਇੱਕ ਚੀਜ਼ ਬਹੁਤ ਵਧੀਆ ਲੱਗਦੀ ਪਈ ਹੈ ਵੀ ਇੰਨੀ ਜ਼ਿਆਦਾ ਜਿਹੜਾ ਆ ਜੰਗ ਦੀ ਜਿਹੜਾ ਆ ਉਹ ਸਿਰੇ ਦੇ ਉੱਤੇ ਜਿਹੜਾ ਆ ਪਾਕਿਸਤਾਨ ਤੇ ਹਿੰਦੁਸਤਾਨ ਦੀਆਂ ਫੌਜਾਂ ਬੈਠੀਆਂ ਹੋਈਆਂ ਨੇ, ਬਲੈਕ ਆਊਟ ਹੋ ਰਹੇ ਨੇ, ਸਭ ਕੁਝ ਹੋ ਰਿਹਾ ਏ। ਪਰ ਤੁਹਾਨੂੰ ਦੱਸ ਦਈਏ ਕਿ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਆ ਵੀ ਜਿਹੜਾ ਆ ਇਹ ਚੀਜ਼ ਬੰਦ ਨਹੀਂ ਹੋਈ। ਤੁਹਾਨੂੰ ਦੱਸ ਦਈਏ ਕਿ ਕਰਤਾਰਪੁਰ ਕੋਰੀਡੋਰ ਤੋਂ ਅਜੇ ਵੀ ਜਿਹੜਾ ਆ ਸੰਗਤਾਂ ਦਰਸ਼ਨ ਕਰਨ ਜਾ ਰਹੀਆਂ ਤੇ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਕਰਤਾਰਪੁਰ ਕੋਰੀਡੋਰ ਤੋਂ 195 ਯਾਤਰੀ ਅੱਜ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਤੋਂ ਪਾਕਿਸਤਾਨ ਦੇ ਵਿੱਚੋਂ ਜਿਹੜਾ ਆ ਦਰਸ਼ਨ ਦੀਦਾਰੇ ਕਰਕੇ ਵਾਪਸ ਪਰਤੀਆਂ। ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਜਿਹੜੀ ਏ ਕੋਸ਼ਿਸ਼ ਸਾਡੇ ਪੱਤਰਕਾਰਾਂ ਨੇ ਕੀਤੀ ਤੇ ਤੁਹਾਨੂੰ ਦੱਸ ਦਈਏ ਕਿ ਇਹ ਕੋਰੀਡੋਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਤੁਸੀਂ ਦੇਖਦੇ ਹੋ ਕਿ ਪਏ ਹੋ ਕਿ ਬਹੁਤ ਸਾਰੇ ਜਿਹੜੇ ਉਧਰੋਂ ਲੋਕ ਦਰਸ਼ਨ ਕਰਕੇ ਆਉਂਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ 195 ਦੇ ਕਰੀਬ ਜਿਹੜੇ ਆ ਯਾਤਰੀ ਦੱਸੇ ਜਾ ਰਹੇ ਜੋ ਕਿ ਉਧਰੋਂ ਦਰਸ਼ਨ ਕਰਕੇ ਭਾਰਤ ਵਾਪਸ ਆਏ ਨੇ। ਤੁਹਾਨੂੰ ਦੱਸ ਦਈਏ ਕਿ ਇੱਕ ਪਾਸਿਓਂ ਤਾਂ ਜੰਗ ਦਾ ਐਲਾਨ ਕੀਤਾ ਜਾ ਰਿਹਾ, ਇੱਕ ਪਾਸੇ ਜੰਗ ਦੀਆਂ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ, ਇੱਕ ਪਾਸੇ ਜੰਗ ਜਿਹੜੀ ਇਹ ਜੰਗੀ ਪੱਧਰ ਤੇ ਰੌਲਾ ਪਿਆ ਹੋਇਆ ਆ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਦੂਜੇ ਪਾਸੇ ਜਿਹੜਾ ਆ ਉਹ ਬੜੇ ਹੀ ਵਧੀਆ ਤਰੀਕੇ ਦੇ ਨਾਲ ਹਿੰਦੁਸਤਾਨ ਦੀਆਂ ਸੰਗਤਾਂ ਜਿਹੜੀਆਂ ਨੇ ਕਰਤਾਰਪੁਰ ਸਾਹਿਬ ਪਾਕਿਸਤਾਨ ਦੇ ਵਿੱਚ ਜਿਹੜੇ ਆ ਗੁਰੂ ਸਾਹਿਬਾਂ ਦੇ ਦਰਸ਼ਨ ਕਰਕੇ ਵਾਪਸ ਪਰਤ ਰਹੀਆਂ ਨੇ। ਇੱਥੇ ਤੁਹਾਡੀ ਸੋਚ ਕੀ ਹੈ, ਕੀ ਕੀਤਾ ਜਾ ਰਿਹਾ ਹੈ? ਕੀ ਆਮ ਜਨਤਾ ਨੂੰ ਪਾਗਲ ਬਣਾਇਆ ਜਾ ਰਿਹਾ ਜਾਂ ਆਮ ਜਨਤਾ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਮਾਹੌਲ, ਕੋਈ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਵੀ ਇੱਕ ਪਾਸੇ ਜੰਗ ਵਰਗਾ ਮਾਹੌਲ ਨਜ਼ਰ ਆ ਰਿਹਾ ਤੇ ਦੂਜੇ ਪਾਸੇ ਜਿਹੜੀਆਂ ਨੇ ਉਹ ਸੰਗਤਾਂ ਦਰਸ਼ਨ ਦੀਦਾਰੇ ਕਰਨ ਲਈ ਪਾਕਿਸਤਾਨ ਜਾ ਰਹੀਆਂ ਨੇ? ਇਹ ਨਹੀਂ ਸਮਝ ਆ ਰਹੀ ਵੀ ਇਹ ਇੱਕ ਭਾਈਚਾਰਕ ਸਾਂਝ ਆ ਕਿ ਜਾਂ ਜੰਗ ਵਾਲੀ ਸਾਂਝ ਆ, ਕੋਈ ਸਮਝ ਨਹੀਂ ਆ ਰਹੀ। ਤੁਹਾਡੀ ਇਹਦੇ ਉੱਤੇ ਕੀ ਟਿੱਪਣੀ ਹੈ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਕੀ ਕਹਿਣਾ ਚਾਹੋਗੇ। ਤੇ ਤੁਹਾਡੇ ਏਰੀਏ ਦੇ ਵਿੱਚ ਜਿੱਥੋਂ ਵੀ ਤੁਸੀਂ ਦੇਖਦੇ ਪਏ ਹੋ ਜੰਗ ਦਾ ਮਾਹੌਲ ਕੀ ਹੈ, ਤੁਹਾਡੇ ਬਾਰਡਰ ਕੰਢੇ ਦੇ ਉੱਤੇ ਜੰਗ ਦਾ ਮਾਹੌਲ ਕੀ ਹੈ, ਇਹਦੇ ਉੱਤੇ ਜਿਹੜਾ ਆ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ ਕਮੈਂਟਾਂ ਦੇ ਵਿੱਚ ਤੇ ਸਾਨੂੰ ਜ਼ਰੂਰ ਦੱਸਿਓ ਵੀ ਕੀ ਇਹ ਠੀਕ ਆ ਕਿ ਇੱਕ ਪਾਸੇ ਜੰਗ ਦਾ ਮਾਹੌਲ ਤੇ ਦੂਜੇ ਪਾਸੇ ਜਿਹੜਾ ਆ ਕੋਰੀਡੋਰ ਦੇ ਥਰੂ ਜਿਹੜਾ ਆ ਪਾਕਿਸਤਾਨ ਦੇ ਵਿੱਚੋਂ ਸੰਗਤਾਂ ਜਿਹੜੀਆਂ ਦਰਸ਼ਨ ਕਰ ਕਰ ਵਾਪਸ ਆ ਰਹੀਆਂ ਨੇ ਤੇ ਜਾ ਰਹੀਆਂ ਨੇ, ਇਹਦੇ ਤੇ ਕੀ ਕਹਿਣਾ ਚਾਹੋਗੇ ਤੁਸੀਂ? ਬਣੇ ਰਹੋ ਇਸੇ ਤਰ੍ਹਾਂ। ਤੇ ਸੰਗਤਾਂ ਦੇ ਨਾਲ ਵੀ ਗੱਲਬਾਤ ਕੀਤੀ ਸਾਡੇ ਪੱਤਰਕਾਰ ਨੇ, ਆਓ ਗੱਲਬਾਤ ਸੁਣਦੇ ਹਾਂ ਲੋਕ ਕੀ ਕਹਿੰਦੇ ਨੇ।
ਮੈਂ ਬਲਵਾਨ ਚੱਕਰਵਰਤੀ, ਮੈਂ ਲੁਧਿਆਣੇ ਜਗਰਾਉਂ ਤੋਂ ਆਇਆ ਤੇ ਉੱਥੇ ਮੈਨੂੰ ਤਾਂ ਏਦਾਂ ਕੋਈ ਲੱਗਿਆ ਨਹੀਂ ਵੀ ਤੇ ਕੋਈ ਤਣਾਅ ਦਾ ਮਾਹੌਲ ਆ। ਉੱਥੇ ਬਹੁਤ ਚੰਗੇ ਚੰਗੇ ਲੋਕ ਸੀ, ਉਹ ਬੜੇ ਪਿਆਰ ਨਾਲ ਬਾਤ ਕਰ ਰਹੇ ਸੀ। ਉੱਥੇ ਆਰਮੀ ਬਹੁਤ ਘੱਟ ਸੀ ਤੇ ਉੱਥੇ ਕੋਈ ਤਣਾਅ ਦਾ ਮਾਹੌਲ ਕੋਈ ਨਹੀਂ ਸੀ।
ਅੱਛਾ ਲੱਗਿਆ?
ਬਹੁਤ ਅੱਛਾ ਲੱਗਿਆ, ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ।
हरियाणा हिसार से आया हूँ जी महात्मा जी।
ਅੱਛਾ।
और बाबा नानक जी करतारपुर जाके आया हूँ। बहुत ही बढ़िया, शांति प्रिय, खुशी मिली अंदर जाए मेरे से।
ਜਿਹੜਾ ਤਣਾਅ ਵਾਲਾ ਮਾਹੌਲ ਬਣਾ ਕੋਈ ਅਸਰ?
नहीं जी, मुझे तो वहाँ ना तो पाकिस्तान की तरफ नजर आया, ना मैंने इधर नजर आया। बाकी मैं तो यही चाहता हूँ कि भी दोनों देश के जो जितने टॉप लीडर है वहाँ अमन और शांति का पैगाम दें और दोनों देशों में अमन और शांति रहे।
ਅੱਛਾ, ਕੋਈ ਤਣਾਅ ਵਾਲਾ ਮਾਹੌਲ ਨਹੀਂ?
कुछ नहीं है जी, पता ही नहीं लगता कुछ भी, शांति है, सभी प्रेम से बोलते हैं, प्रेम से सारी बातें होती हैं।
ਨਹੀਂ, ਕੋਈ ਤਣਾਅ ਵਾਲਾ ਨਹੀਂ, ਬਹੁਤ ਵਧੀਆ, ਬਹੁਤ ਰਿਸਪੈਕਟ ਕਰਦਾ ਸੀ, ਕੋਈ ਇਹੋ ਜਿਹੀ ਗੱਲ ਨਹੀਂ।
ਕਿੱਥੋਂ ਆਏ ਭਾਈ, ਕਿਹੜੇ ਦਰਸ਼ਨ ਕਰਕੇ, ਕਿਹੜਾ ਪਿੰਡ ਸੀ?
ਆਪਣਾ ਹੁਸ਼ਿਆਰਪੁਰ ਪੈਂਦਾ ਡਿਸਟ੍ਰਿਕਟ।
ਅੱਛਾ।
ਉੱਥੋਂ ਬਾਬਾ ਦੇ ਦਰਸ਼ਨ ਕਰਕੇ ਤੇ ਵਾਪਸ ਆ ਗਏ।
ਅੱਛਾ, ਕੀ ਮਾਹੌਲ ਸੀ?
ਮਾਹੌਲ ਵਧੀਆ, ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ।
ਉਹ ਅਸਰ ਆ ਤਣਾਅ ਦਾ?
ਤਣਾਅ ਦਾ ਇੱਧਰ ਕੋਈ ਅਸਰ ਨਹੀਂ। ਜੈਸੇ ਪਹਿਲਾਂ ਹੀ ਵੈਸੇ ਰਿਲੈਕਸ।